ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਉਮੀਦ ਹੈ ਕਿ ਤੁਸੀਂ ਸਾਰੇ ਬਹੁਤ ਵਧੀਆ ਹੋਵੋਗੇ। ਸਾਡੇ ਸਾਰਿਆਂ ਵਿੱਚੋਂ ਬਹੁਤ ਸਾਰੇ ਇਹੋ ਜਿਹੇ ਲੋਕ ਹੈ ਜੋ ਕੰਮਾਂ ਕਾਰਾਂ ਵਾਲੇ ਨੇ, ਆਪਣੀਆਂ ਜ਼ਿੰਮੇਵਾਰੀਆਂ ਨੂੰ ਨਿਭਾ ਰਹੇ ਨੇ। ਤਾਂ ਉਹ ਜ਼ਿੰਮੇਵਾਰੀਆਂ ਨਿਭਾਉਣ ਵਾਸਤੇ ਨਾ ਅਸੀਂ ਕਿਸੇ ਨਾ ਕਿਸੇ ਇੱਕ ਕਹਿ ਸਕਦੇ ਸਰਵਿਸ ਦੇ ਵਿੱਚ ਸਟੱਕ ਹੁੰਦੇ ਹਾਂ। ਲਾਈਕ ਹਰ ਕਿਸੇ ਨੇ ਆਪਣੀ ਆਪਣੀ ਕੋਈ ਨਾ ਕੋਈ ਜੋਬ ਲਈ ਹੈ ਜਾਂ ਕੋਈ ਕੰਮ ਕਾਰ ਫੜਿਆ ਹੋਇਆ ਹੈ ਅਤੇ ਉਹਦੇ ਸੁਬਾਹ ਉੱਠ ਕੇ ਜਾਣਾ ਪੈਂਦਾ ਆ ਅਤੇ ਅਸੀਂ ਕਈ ਵਾਰੀ ਅੱਕ ਚੁੱਕੇ ਹੁੰਦੇ ਹਾਂ ਉਸ ਜੋਬ ਨੂੰ ਕਰਦੇ ਕਰਦੇ, ਕਿਉਂਕਿ ਡੇਲੀ ਦੀ ਸੇਮ ਰੂਟੀਨ ਹੁੰਦੀ ਆ ਅਤੇ ਉਹ ਜੋ ਜੋਬ ਅਸੀਂ ਕਰ ਰਹੇ ਹੁੰਦੇ ਹਾਂ, ਉਹ ਸਾਡਾ ਪੈਸ਼ਨ ਵੀ ਨਹੀਂ ਹੁੰਦਾ। ਜਸਟ because out of ਕਹਿ ਸਕਦੇ ਹਾਂ ਕਿ ਸਟੇਟਸ ਸਿੰਬਲ ਕਹਿ ਲਓ ਜਾਂ ਫਿਰ ਆਊਟ ਆਫ ਅਸੀਂ ਆਪਣੀਆਂ ਜ਼ਿੰਮੇਵਾਰੀਆਂ ਨਿਭਾਉਣੀਆਂ ਨੇ, ਅਸੀਂ ਆਪਣੀ ਫੈਮਿਲੀ ਨੂੰ ਸੰਭਾਲਣਾ ਆ, ਜਾਂ ਬਹੁਤ ਸਾਰੇ ਰੀਜ਼ਨਸ ਹੁੰਦੇ ਆ ਜਿਨ੍ਹਾਂ ਕਰਕੇ ਅਸੀਂ ਉਹ ਜੋਬ ਕਰ ਰਹੇ ਹੁੰਦੇ ਹਾਂ। ਕਮਾਈ ਕਰਨੀ ਆ, one of the reason is self independent ਹੋਣਾ ਆ। ਤਾਂ ਉਹਦੇ ਵਿੱਚੋਂ ਬਹੁਤ ਸਾਰੀਆਂ ਜੋਬਸ ਇਹੋ ਜਿਹੀ, ਬਹੁਤ ਸਾਰੇ ਲੋਕ ਇਹੋ ਜਿਹੇ ਹੋਣਗੇ ਜੋ ਆਪਣੇ ਪੈਸ਼ਨ ਨੂੰ ਨਾ ਫੋਲੋ ਕਰਕੇ ਆਪਣਾ ਇੱਕ ਰੈਗੂਲਰ ਨੋਰਮਲ ਰੂਟੀਨ ਵਾਲੀ ਜੋਬ ਅਸੀਂ ਕਰ ਰਹੇ ਹਾਂ ਅਤੇ ਉਹਦੇ ਕਰਕੇ ਹੀ ਸਾਨੂੰ ਉਹਦੇ ਵਿੱਚ ਕੋਈ ਖਾਸ ਇੰਟਰਸਟ ਸ਼ੋ ਨਹੀਂ ਹੁੰਦਾ। ਆਪਣਾ ਡੇਲੀ ਦਾ ਬਸ ਸੁਬਾਹ ਜਾਂਦੇ ਹਾਂ, ਸ਼ਾਮ ਨੂੰ ਆ ਜਾਂਦੇ ਹਾਂ। ਸੁਬਾਹ ਕਈ ਵਾਰ ਤਾਂ ਸਾਡਾ ਉੱਠਣ ਨੂੰ ਵੀ ਦਿਲ ਨਹੀਂ ਕਰਦਾ ਅਤੇ ਕਈ ਵਾਰੀ ਸਾਡਾ ਜਾਣ ਨੂੰ ਵੀ ਦਿਲ ਨਹੀਂ ਕਰਦਾ ਅਤੇ ਉੱਥੋਂ ਜਦੋਂ ਅਸੀਂ ਨਿਕਲਦੇ ਹਾਂ ਤਾਂ ਅਸੀਂ ਇੱਦਾਂ ਨਿਕਲਦੇ ਹਾਂ ਜਿੱਦਾਂ ਨਾ ਮਤਲਬ ਜੇਲ੍ਹ 'ਚੋਂ ਕੈਦੀਆਂ ਨੂੰ ਆਜ਼ਾਦ ਕੀਤਾ ਹੋਵੇ। ਤਾਂ ਬਹੁਤ ਸਾਰੇ ਲੋਕ ਇਸ ਚੀਜ਼ ਨੂੰ ਰਿਲੇਟ ਕਰ ਸਕਦੇ ਹੋਣੇ ਆ। ਤਾਂ ਇੱਥੇ ਮੇਨ ਗੱਲ ਆਪਣਾ ਗੱਲ ਕਰਨ ਦਾ ਮਤਲਬ ਇਹ ਸੀ ਕਿ ਜਿਹੜੀ ਸਾਡੇ ਕੋਲ ਹਮੇਸ਼ਾ ਦੋ ਆਪਸ਼ਨਸ ਹੁੰਦੇ ਨੇ, ਜਾਂ ਤਾਂ ਅਸੀਂ ਕੋਈ ਕੰਮ ਕਰ ਸਕਦੇ ਹਾਂ ਅਤੇ ਜਾਂ ਫਿਰ ਅਸੀਂ ਉਹਨੂੰ ਛੱਡ ਸਕਦੇ ਹਾਂ। ਬਟ ਕਿਉਂਕਿ ਅਸੀਂ ਆਪਣੀਆਂ ਜ਼ਿੰਮੇਵਾਰੀਆਂ ਦੇ ਵਿੱਚ ਆਪਣੇ ਕਹਿ ਸਕਦੇ ਹਾਂ ਕਿ ਸਿਕਿਉਰਿਟੀ ਵਾਈਜ਼ ਜਾਂ ਫਿਰ we have the family to feed ਜਾਂ ਫਿਰ ਜੋ ਵੀ ਰੀਜ਼ਨਸ ਆਪਣੇ ਹੈਗੇ ਆ, ਉਹਨਾਂ ਕਰਕੇ ਅਸੀਂ ਇੱਕ ਜੋਬ ਕਰ ਰਹੇ ਹਾਂ ਜਾਂ ਅਸੀਂ ਕੋਈ ਕੰਮ ਕਰ ਰਹੇ ਹਾਂ ਜੋ ਸਾਨੂੰ ਪਸੰਦ ਨਹੀਂ ਹੈ, ਬਟ ਸਟਿਲ ਅਸੀਂ ਕਰ ਰਹੇ ਹਾਂ। ਤਾਂ ਉਹਦੇ ਵਿੱਚ ਕੀ ਅਸੀਂ ਕਰਦੇ ਹਾਂ, ਅਸੀਂ ਮੋਸਟਲੀ ਉਹਦੇ ਅਗੇਂਸਟ ਹੀ ਰਹਿੰਦੇ ਹਾਂ, ਅਸੀਂ ਉਹਨੂੰ ਨਿੰਦਦੇ ਰਹਿੰਦੇ ਹਾਂ। ਅਸੀਂ ਅੱਕੇ ਥੱਕੇ ਜਦੋਂ ਵੀ ਕੋਈ ਸਾਨੂੰ ਕਹਿੰਦਾ ਹੈ, ਅਸੀਂ ਐਪਰੀਸ਼ੀਏਟ ਨਹੀਂ ਕਰਦੇ। ਤਾਂ ਦੂਸਰਾ ਆਪਸ਼ਨ ਸਾਡੇ ਕੋਲ ਕੀ ਹੁੰਦਾ ਆ ਕਿ ਅਸੀਂ ਉਹਨੂੰ ਛੱਡ ਸਕਦੇ ਹਾਂ, ਅਸੀਂ ਉਹਨੂੰ ਬਿਲਕੁਲ ਛੱਡ ਸਕਦੇ ਹਾਂ, ਬਟ ਅਸੀਂ ਉਹਨੂੰ ਛੱਡ ਨਹੀਂ ਸਕਦੇ। ਤਾਂ ਕਿਉਂਕਿ ਅਸੀਂ ਉਹਨੂੰ ਛੱਡ ਨਹੀਂ ਸਕਦੇ ਤੇ ਸਾਡੇ ਕੋਲ ਇੱਕ ਆਪਸ਼ਨ ਹੀ ਬਚਦਾ ਕਿ ਅਸੀਂ ਉਹ ਜੋਬ ਕਰਨੀ ਆ ਜਾਂ ਉਹ ਕੰਮ ਕਰਨਾ ਆ। ਤਾਂ ਫਿਰ ਅਸੀਂ ਕਿਉਂ ਉਸ ਕੰਮ ਨੂੰ ਨਿੰਦਦੇ ਹਾਂ, ਕਿਉਂ ਉਹਨੂੰ ਐਪਰੀਸ਼ੀਏਟ ਨਹੀਂ ਕਰਦੇ, ਕਿਉਂ ਅਸੀਂ ਹਰ ਦਿਨ ਇਸ ਇੱਦਾਂ ਇੱਦਾਂ ਰਿਐਕਟ ਕਰਦੇ ਹਾਂ ਕਿ ਉਹ ਸਾਡੇ 'ਤੇ ਮੜ੍ਹ ਦਿੱਤੀ ਗਈ ਹੈ? ਕਿਉਂ ਅਸੀਂ ਇਹ ਚੀਜ਼ ਨਹੀਂ ਸਮਝ ਸਕਦੇ ਕਿ ਸਾਡੇ ਕੋਲ ਹਮੇਸ਼ਾ ਚੋਇਸ ਹੈ ਕਿ ਅਸੀਂ ਜਾਂ ਛੱਡ ਸਕਦੇ ਹਾਂ ਜਾਂ ਕਰ ਸਕਦੇ ਹਾਂ? ਇਹ ਚੋਇਸ ਸਾਡੇ ਕੋਲ ਹੈ, ਬਟ ਕਿਉਂਕਿ ਸਾਡੇ ਕੋਲ ਰੀਜ਼ਨਸ ਹੈਗੇ ਆ, ਚਾਹੇ ਰੀਜ਼ਨ ਕੋਈ ਵੀ ਹੋਵੇ, ਤਾਂ ਅਸੀਂ ਉਹਨੂੰ ਨਹੀਂ ਛੱਡ ਸਕਦੇ। ਅਤੇ ਜੇ ਅਸੀਂ ਉਹਨੂੰ ਛੱਡ ਨਹੀਂ ਸਕਦੇ ਤਾਂ ਕੀ ਅਸੀਂ ਉਹਦੇ ਵਿੱਚ ਜਿੰਨਾ ਟਾਈਮ ਵੀ ਸਪੈਂਡ ਕਰਨਾ ਆ, ਅਸੀਂ ਉਹਨੂੰ ਹੈਲਦੀ ਮੈਂਟਲ ਸਟੇਟ ਨਾਲ ਸਪੈਂਡ ਨਹੀਂ ਕਰ ਸਕਦੇ?
ਕੀ ਅਸੀਂ ਜਿੱਥੇ ਉਸ ਜੋਬ ਨੂੰ ਲੈ ਕੇ ਅੱਕੇ ਥੱਕੇ ਸੁਬਾਹ ਉੱਠਦੇ ਹਾਂ ਕਿ ਹੁਣ ਫਿਰ ਜਾਣਾ ਪੈਣਾ ਆ, ਫਿਰ ਉਹੀ ਸ਼ਕਲਾਂ ਦੇਖਣੀਆਂ ਪੈਣੀਆਂ ਆ, ਫਿਰ 9 to 5 ਉਹੀ ਕੰਮ ਕਰਨਾ ਪੈਣਾ ਆ, ਕੁਛ ਕ੍ਰੀਏਟੀਵਿਟੀ ਨਹੀਂ ਹੈਗੀ ਗੀ, ਲੋਕ ਕਿੰਨੇ ਸੋਹਣੀਆਂ ਜੋਬਸ ਕਰ ਰਹੇ ਨੇ, ਬਟ ਮੈਂ ਤਾਂ ਇੱਥੇ ਹੀ ਅੜਿਆ ਹੋਇਆ ਆ, ਕਾਈਂਡ ਆਫ ਥਿੰਗਸ ਅਗਰ ਅਸੀਂ ਕਰ ਰਹੇ ਹਾਂ, ਤਾਂ ਕਿਉਂ ਅਸੀਂ ਆਪਣੇ ਆਪ ਨੂੰ ਇੱਕ ਸਵਾਲ ਨਹੀਂ ਪੁੱਛਦੇ ਕਿ ਇਹ ਚੂਜ਼ ਕਿਹਨੇ ਕੀਤਾ ਸੀ? ਰੀਜ਼ਨ ਕੁਛ ਵੀ ਸੀ, ਚੂਜ਼ ਅਸੀਂ ਕੀਤਾ ਸੀ। ਅੱਜ ਵੀ ਸਾਡੇ ਕੋਲ ਆਪਸ਼ਨ ਹੈ ਉਹਨੂੰ ਛੱਡਣ ਦਾ, ਬਟ ਕਿਉਂਕਿ ਅਸੀਂ ਉਹਨੂੰ ਨਹੀਂ ਛੱਡ ਸਕਦੇ, ਤਾਂ ਫਿਰ ਸਾਨੂੰ ਕੋਈ ਹੱਕ ਨਹੀਂ ਹੈਗਾ ਉਹਨੂੰ ਨਿੰਦਣ ਦਾ, ਸਾਨੂੰ ਕੋਈ ਹੱਕ ਨਹੀਂ ਹੈਗਾ ਸਿਚੁਏਸ਼ਨਸ ਨੂੰ ਬਲੇਮ ਕਰਨ ਦਾ, ਸਾਨੂੰ ਕੋਈ ਹੱਕ ਨਹੀਂ ਹੈਗਾ ਕਿ ਅਸੀਂ ਕਿਸੇ ਨੂੰ ਬਲੇਮ ਕਰੀਏ ਕਿ ਇਹ ਸੋ ਐਂਡ ਸੋ ਰੀਜ਼ਨ ਕਰਕੇ ਮੈਂ ਆਹ ਚੀਜ਼ਾਂ ਕਰ ਰਿਹਾ ਹਾਂ ਜਾਂ ਮੈਂ ਇਹ ਜੋਬ ਕਰ ਰਿਹਾ ਹਾਂ। ਤਾਂ ਮੇਰੇ ਕੋਲ ਦੂਸਰਾ ਆਪਸ਼ਨ ਵੀ ਹੈਗਾ ਛੱਡਣ ਦਾ, ਬਟ ਕਿਉਂਕਿ ਮੈਂ ਉਹਨੂੰ ਛੱਡ ਨਹੀਂ ਸਕਦਾ, ਤਾਂ ਇਹਦੇ ਵਿੱਚ ਕੁਛ ਨਾ ਕੁਛ ਤਾਂ ਇਹੋ ਜਿਹਾ ਹੈਗਾ ਨਾ ਜੋ ਮੈਨੂੰ ਫਿਲ ਕਰ ਰਿਹਾ ਆ। ਅਤੇ ਕੁਛ ਨਾ ਕੁਛ ਅਗਰ ਤੁਹਾਨੂੰ ਫਿਲ ਕਰ ਰਿਹਾ ਤਾਂ ਡੈਫੀਨੇਟਲੀ ਕਿ ਉਹ ਚੀਜ਼ ਐਪਰੀਸ਼ੀਏਟ ਕਰਨ ਲਾਇਕ ਹੈਗੀ ਹੈ। ਬਟ ਕਿਉਂਕਿ ਅਸੀਂ ਕੰਪੈਰੀਜ਼ਨ 'ਚ ਪੈਂਦੇ ਹਾਂ, ਕਿਉਂਕਿ ਅਸੀਂ ਉਹਨਾਂ ਚੀਜ਼ਾਂ ਨੂੰ ਨਹੀਂ ਕਰ ਸਕਦੇ ਜੋ ਅਸੀਂ ਸੋਚੀਆਂ ਹੁੰਦੀਆਂ ਨੇ, ਤਾਂ ਅਸੀਂ ਉਹ ਸਾਰਾ ਬਲੇਮ ਉਸ ਪਲੇਸ 'ਤੇ, ਉਸ ਜਗ੍ਹਾ 'ਤੇ ਜਾਂ ਉਸ ਕੰਮ ਦੇ ਵਿੱਚ ਹੀ ਸੁੱਟ ਦਿੰਦੇ ਹਾਂ। ਜਿੰਨੀ ਦੇਰ ਵੀ ਅਸੀਂ ਉਹ ਜੋਬ ਕਰਨੀ ਹੈ, ਅਗਰ ਤੁਸੀਂ ਨਹੀਂ ਕਰਨਾ ਚਾਹੁੰਦੇ, ਤੁਸੀਂ ਕਿਸੇ ਵਧੀਆ ਜਗ੍ਹਾ 'ਤੇ ਹੋਰ ਜਾਣਾ ਚਾਹੁੰਦੇ ਹੋ, ਤਾਂ ਤੁਸੀਂ ਉਹਦੇ ਲਈ ਮਿਹਨਤ ਵੀ ਕਰ ਸਕਦੇ ਹੋ। ਬਟ ਜਿੰਨੀ ਦੇਰ ਅਸੀਂ ਉਹ ਜੋਬ ਕਰਨੀ ਹੈ, ਜਿੰਨੀ ਦੇਰ ਅਸੀਂ ਉਸ ਕੰਮ ਦੇ ਵਿੱਚ ਹੈਗੇ ਹਾਂ, ਉਨੀ ਦੇਰ ਅਸੀਂ ਆਪਣੇ ਆਪ ਨੂੰ ਇੱਕ ਚੀਜ਼ ਕਹਿਣੀ ਹੈ ਕਿ ਇਹ ਮੈਂ ਚੂਜ਼ ਕੀਤਾ ਆ, ਇਹ ਮੇਰਾ ਡਿਸੀਜਨ ਹੈ। ਤਾਂ ਹਰ ਵਾਰ ਜਦੋਂ ਮਨ ਦੇ ਵਿੱਚ ਫਿਰ ਸਵਾਲ ਆਵੇ, ਫਿਰ ਉੱਠ ਕੇ ਜਾਣ ਨੂੰ ਦਿਲ ਨਾ ਕਰੇ ਆਫਿਸ, ਤਾਂ ਆਪਣੇ ਆਪ ਨੂੰ ਇੱਕ ਚੀਜ਼ ਜ਼ਰੂਰ ਰਿਮਾਇੰਡ ਕਰਿਓ ਕਿ ਇਹ ਤੁਹਾਡਾ ਹੀ ਡਿਸੀਜਨ ਹੈ, ਤੁਸੀਂ ਚੂਜ਼ ਕੀਤਾ ਆ। ਜਦੋਂ ਅਸੀਂ ਆਪਣੇ ਡਿਸੀਜਨ ਦੀ ਰਿਸਪੋਂਸੀਬਿਲਿਟੀ ਲੈ ਲੈਂਦੇ ਹਾਂ ਨਾ, ਤਾਂ ਅਸੀਂ ਥੋੜ੍ਹਾ ਉਹਦੇ 'ਤੇ ਥੋੜ੍ਹੇ ਕਹਿ ਸਕਦੇ ਹਾਂ ਕਿ ਹਿੰਮਤੀ ਹੋ ਜਾਂਦੇ ਹਾਂ। ਅਸੀਂ ਜਦੋਂ ਕਿਸੇ 'ਤੇ ਬਲੇਮ ਨਹੀਂ ਨਾ ਸੁੱਟਦੇ, ਅਸੀਂ ਹਾਲਾਤਾਂ 'ਤੇ ਬਲੇਮ ਨਹੀਂ ਸੁੱਟਦੇ, ਤਾਂ ਸਾਡੇ ਵਿੱਚ ਤਾਕਤ ਵੀ ਆ ਜਾਂਦੀ ਹੈ ਉਸ ਚੀਜ਼ ਨੂੰ ਜਰਨ ਦੀ। ਤਾਂ ਇਸ ਕਰਕੇ ਆਪਾਂ ਆਪਣੇ ਆਪ ਨੂੰ ਇਹ ਜ਼ਰੂਰ ਸਮਝਾਉਣਾ ਹੈ ਕਿ ਇਹ ਸਾਡਾ ਡਿਸੀਜਨ ਹੈ, ਅਸੀਂ ਚੂਜ਼ ਕੀਤਾ ਆ। ਨਹੀਂ ਪਸੰਦ, ਦੂਸਰਾ ਆਪਸ਼ਨ ਹੈਗਾ ਆ। ਜੇ ਉਹ ਦੂਸਰੇ ਆਪਸ਼ਨ ਵੱਲ ਨਹੀਂ ਜਾ ਰਹੇ, ਤਾਂ ਕੁਛ ਨਾ ਕੁਛ ਤਾਂ ਇਹਦੇ ਵਿੱਚ ਹੈਗਾ ਜੋ ਐਪਰੀਸ਼ੀਏਟ ਕਰਨ ਦੇ ਲਾਇਕ ਹੈਗਾ ਆ।